ਲੈ ਕੇ ਜਾਂਦਾ ਮੇਰੇ ਵੀਰੋ। ਮੈਂ ਵੀ ਗੋਰੀ ਵੱਡਾ ਸ਼ਦਾਈ ਹੈ ਖੇਡ ਕਬੱਡੀ ਦਾ ਹੈ, ਐਨ ਖੇਡ ਕਬੱਡੀ ਦੇ ਨਾਲ ਪਿਆਰ ਹੈ। ਵੀ ਇਹ ਗੋਰੀ ਚਿੱਟੀ ਇਹਦਾ ਰੰਗ ਸੰਧੂਰੀ ਏ, ਇਹਨੂੰ ਮੈਲੀ ਨਾ ਕਰਿਓ ਮੇਰੇ ਪੰਜਾਬ ਦੀ ਮਿੱਟੀ ਏ।
ਉਰਾਂ ਆ ਜਾ।
ਆਓ, ਇਹਨੂੰ ਮੈਲੀ ਨਾ ਕਰਿਓ ਮੇਰੇ ਪੰਜ ਮੇਲਾ ਹੋਵੇਗਾ। ਬੱਗੜ ਵੱਲੋਂ ਕਹਿੰਦੇ ਦੋਨੇ ਪ੍ਰਾਈਜ਼ ਦੇ ਸਪਾਂਸਰ ਹੋਣੇ ਆ। ਲਓ, ਚੋਟੀ ਦਾ ਮੈਚ ਸ਼ੁਰੂ ਹੋਣ ਲੱਗਿਆ। ਰੰਘੜਿਆਲ ਪਿੰਡ ਹੈ, ਵੱਡੇ ਹੁੰਦੇ ਆ। ਆਹ ਮੁੰਡੇ ਦਾ ਕਹਿੰਦੇ ਰਾਮ ਲਬਾਸ ਪਿੰਡ ਹੈ, ਜਿੱਥੋਂ ਦਾ ਕਹਿੰਦੇ ਅਰਸ਼ ਕ੍ਰਿਕਟ ਦਾ ਕਹਿੰਦੇ ਮੰਨਿਆ ਪਰਮੰਨਿਆ ਖਿਡਾਰੀ ਹੈ, ਜਿੱਥੋਂ ਦੇ ਮੰਡੀ ਵਾਲੇ ਕਹਿੰਦੇ ਜਸ਼ਨੇ ਦੀ ਗੱਲ ਹੈ। ਆਓ, ਜਿਹੜੇ ਪਿੰਡ ਦਾ ਕਹਿੰਦੇ ਮਾਨ ਬਠਿੰਡੇ ਵਾਲਾ ਮੀਡੀਆ ਦਾ ਕਿੰਗ ਹੈ।
ਆਹ ਬਾਕੀ ਗੱਲ ਪੱਕੀ ਹੈ, ਰਾਮ ਨਿਵਾਸ ਪਿੰਡ ਹੈ ਕਹਿੰਦੇ ਬੂਟੇ ਦਾ। ਪਹਿਲੀ ਕਬੱਡੀ ਪਾ ਦਿੱਤੀ ਹੈ ਖੇਡ ਦੇ ਮੈਦਾਨ ਦੇ ਵਿੱਚ। ਆਹ ਬਾਹਾਂ ਖਿਲਾਰ ਦਿੱਤੀ ਹੈ, ਕਈ ਕਬੱਡੀ ਕੱਪਾਂ ਦਾ ਬੈਸਟ ਹੈ। ਆਹ ਦੂਜੇ ਪਾਸੇ ਪੇਚਾ ਕਹਿੰਦੇ ਮਾਨਸਾ ਵਾਲੇ ਨਾਲ ਪਿਆ ਹੋਇਆ ਹੈ, ਪਰ ਆਹ ਮੁੰਡਾ ਕਹਿੰਦੇ ਬਠਿੰਡੇ ਵਾਲਾ ਹੈ ਵੀ ਬਾਜੀ ਮਾਰ ਗਿਆ ਬਠਿੰਡੇ ਹੋਇਆ ਮੇਰੇ ਵੀਰੋ। ਔਰ ਬਲਕਾਰ ਹੋਣੀ ਤੇ ਨਾਲ ਕਹਿੰਦੇ ਮੇਰੇ ਵੀਰੋ ਚਰਚੇ ਕਹਿੰਦੇ ਗੱਟੂ ਵਰਗਿਆਂ ਦੇ। ਆਹ ਬਲਕਾਰ ਹੈ, ਆਹ ਸਾਹਮਣੇ ਨੰਬਰ ਜਿਹੜਾ ਹੈ ਸ਼ੇਰ ਖਾਨੇ ਦੀ ਟੀਮ ਦੇ ਲਈ ਜੋੜਦਾ ਹੋਇਆ ਹੈ।
ਕਰਦਿਆਂ ਨੂੰ ਲਓ ਸਾਹਮਣੇ ਕਹਿੰਦੇ ਦੇਖਾਂਗੇ, ਕਰਤੀ ਆ ਕਹਿੰਦੇ ਕਮਾਲ। ਕਹਿੰਦੇ ਰਹਿੰਦੇ ਵਿੱਚ ਨਿਊਜ਼ੀਲੈਂਡ ਦੇ ਆਹ ਮੁੰਡੇ ਕਹਿੰਦੇ ਮਾਣ ਕਰਦੇ ਆ। ਲਓ ਸਾਹਮਣੇ ਜਿੱਥੋਂ ਦੇ ਦੀਪੂ ਵਰਗੇ ਖੇਡੇ ਆ, ਚੜਾਈ ਰਹੀ ਆ ਮੇਰੇ ਮਿੱਤਰੋ। ਕਹਿੰਦੇ ਬੁੱਕੜਾ ਵਰਗਿਆਂ ਦਾ ਕਹਿੰਦੇ ਜ਼ਿਕਰ ਸ਼ੇਰ ਖਾਂ ਵਾਲੇ ਪਿੰਡ ਦੇ ਵਿੱਚ ਹੋਇਆ। ਲਓ ਸਾਹਮਣੇ ਮੁੰਡਾ ਕਬੱਡੀ ਪਾ ਰਿਹਾ। ਇੱਕ ਕੰਨੀ ਤੇ ਕਹਿੰਦੇ ਬਲਕਾਰ ਕਹਿੰਦੇ ਰੰਘੜਿਆਲ ਦੀ ਧਰਤੀ ਦਾ, ਜਿਹੜੇ ਨੌਜਵਾਨ ਨੂੰ ਕਹਿੰਦੇ ਦੁਨੀਆ ਜਾਣਦੀ ਹੈ। ਆਹ ਮੁੰਡਾ ਕਹਿੰਦੇ ਅੱਜ ਦੀ ਤਰੀਕ ਦਾ ਕਹਿੰਦੇ ਟਾਪਰ ਖਿਡਾਰੀ ਹੈ। ਵੀ ਬਾਜਾਂ ਅੱਗੇ ਪਾ ਗਈਆਂ ਨਾ ਪਾ ਸੋਹਣਿਆ, ਸਣੇ ਖੰਭ ਇੱਕ ਦਿਨ।
ਆਹ ਪੱਟ ਦੇਣਗੇ, ਬਾਕੀ ਗੱਲ ਪੱਕੀ ਹੈ, ਬਲਕਾਰ ਹੈ ਕਹਿੰਦੇ ਰੰਘੜਿਆਲ ਵਾਲਾ ਮੇਰੇ ਵੀਰੋ। ਆਹ ਸਿਰੇ ਦਾ ਜਾਫੀ ਹੈ ਖੇਡ ਕਬੱਡੀ ਦਾ ਹੈ। ਇਹ ਹੈ ਮੇਰੇ ਵੀਰੋ ਬਲਕਾਰ ਰੰਘੜਿਆਲ ਵਾਲਾ, ਬਜਨੀ ਦਾ ਚੋਟੀ ਦਾ ਸਟਾਰ ਹੈ। ਇਹ ਵੀ ਜਿਹੜੇ ਜਿਹੜੇ ਕਹਿੰਦੇ ਵੀ ਆਉਣ ਵਾਲੇ ਟਾਈਮ ਦਾ ਸਟਾਰ ਹੋ ਜਾਊਗਾ, ਇੱਕ ਵਾਰੀ ਤਾੜੀਆਂ ਮਾਰ ਦਿਓ ਫਿਰ ਜ਼ੋਰਦਾਰ।
ਹਾਂ, ਗੱਲ ਟਿਕਾਣੇ ਆ ਤੇ ਫੌਜੀ ਤਾੜੀਆਂ ਮਾਰਦਾ, ਕਹਿੰਦਾ ਵੀ ਸਾਡੇ ਪਿੰਡ ਦਾ ਟੁੱਕੀ ਕੱਢੀ ਫਿਰਿਆ ਆਉਂਦਾ ਹੈ। ਤੇ ਜਗਦੀਪ ਫੌਜੀ ਦਾ ਵੀ ਕਹਿੰਦੇ ਧੰਨਵਾਦ ਹੈ। ਕਹਿੰਦਾ ਵੀ ਐਨ ਗੱਲ ਲੱਗੀ ਆ ਟਿਕਾਣੇ। ਪਰ ਸਾਹਮਣੇ ਵੇਖਣਾ ਸ਼ੇਰ ਖਾਂ ਵਾਲਾ ਪਿੰਡ ਹੈ, ਮਘਾਣੀਆਂ ਦਾ ਇਲਾਕਾ ਹੈ, ਲਾਗੇ ਕਹਿੰਦੇ ਰਿਆਉਂਦ ਕਲਾਂ ਪਿੰਡ ਹੈ, ਕਦੇ ਗੰਢੂ ਖੁਰਦ, ਕਦੇ ਗੰਢੂ ਕਲਾਂ ਮਸ਼ਹੂਰ ਪਿੰਡ ਆ, ਬੋਹਾ ਦਾ ਇਲਾਕਾ ਹੈ, ਤਾਲ ਵਾਲੇ ਦਾ ਕਹਿੰਦੇ ਇਲਾਕਾ, ਲੱਖੀ ਵਾਲੇ ਦਾ ਇਲਾਕਾ ਹੈ, ਪਰ ਸਾਹਮਣੇ ਰੰਘੜਿਆਲ ਪਿੰਡ ਵਾਲਾ ਹੈ। ਇਹ ਪੱਠਾ ਪੰਗਾ ਲੈ ਲੈ ਜੱਟੀਏ, ਹੱਥ ਫੋਕ ਦੇ ਸਿੰਘਾਂ ਨੂੰ ਲਾ ਕੇ।
ਆਓ ਸਾਹਮਣੇ ਬਾਕੀ ਗੱਲ ਪੱਕੀ ਹੈ, ਕਹਿੰਦੇ ਗੱਟੂ ਹੈ ਮੇਰੇ ਵੀਰੋ। ਆ ਨੌਜਵਾਨ ਕਹਿੰਦੇ ਰੰਘੜਿਆਲ ਦੇ ਲਈ ਪੱਕੇ ਤੌਰ ਤੇ ਖੇਡਦਾ ਹੈ। ਔਰ ਚਰਚੇ ਹੈ ਕਹਿੰਦੇ ਨੌਜਵਾਨ ਗੱਭਰੂ ਦੇ, ਔਰ ਲਾਗੇ ਤਗੜਾ ਜੱਫਾ ਹੈ। ਆਹ ਬੱਲੇ ਬੱਲੇ ਕਰਵਾਉਂਦਾ ਹੈ ਖੇਡ ਦੇ ਮੈਦਾਨ ਵਿੱਚ। ਅਗਲੀ ਔਰ ਦੁਨੀਆ ਦੇ ਵਿੱਚ ਹੋਈ ਹੈ, ਅਗਲੇ ਮੈਚਾਂ ਦੀਆਂ ਟਾਈਆਂ ਪੈਣ ਲੱਗੀਆਂ ਮੇਰਾ ਵੀਰ।
ਹਾਂ, ਟੀਮਾਂ ਦੇ ਖਿਡਾਰੀ ਜਿਹੜੇ ਆ ਜਾਣ, ਇੱਕ ਮੈਚ ਜਿਹੜਾ ਬਾਕੀ ਆ, ਇਸ਼ੂ ਵੀ ਆਇਆ ਹੈ ਕਹਿੰਦੇ ਰੰਘੜਿਆਲ ਵਾਲਾ, ਇਹ ਵੀ ਅੱਜ ਕੱਲ੍ਹ ਕਹਿੰਦੇ ਚਰਚਾ ਦੇ ਵਿੱਚ ਰਹਿੰਦਾ ਹੈ। ਚੜਾਈ ਆ ਕਹਿੰਦੇ ਇੰਸਟਾਗ੍ਰਾਮ ਤੇ, ਯੂਟਿਊਬ ਤੇ ਮੁੰਡੇ ਦੇ। ਇਸ਼ੂ ਦਾ ਕਹਿੰਦੇ ਧੰਨਵਾਦ ਆ, ਯਾਰੀ ਹੈ ਕਹਿੰਦੇ ਲਵਲੀ ਦੇ ਨਾਲ, ਫੱਟੇ 'ਚ ਗੱਡੇ ਕਿੱਲ ਵਰਗੇ ਤੇ ਪਿਆਰ ਬੜਾ। ਲੈ ਵੀ ਇਸ਼ੂ, ਗੱਲਾਂ ਹੁੰਦੀਆਂ ਨੇ ਕਹਿੰਦੇ ਮੀਡੀਆ ਦੇ ਉੱਤੇ ਸੋਨੇ ਹੋਣ ਵਾਲੀ ਆ। ਬੰਦੇ ਤੇ ਮੈਂ ਬਹੁਤਿਆਂ ਕੋਲੋਂ ਚੰਗਾ ਸੁਣਿਆ, ਜਦੋਂ ਰੱਖ ਲੈਂਦੇ ਕੰਧੇ ਤੇ।
ਆਹ ਬਾਕੀ ਗੱਲ ਪੱਕੀ ਹੈ ਮੇਰੇ ਵੀਰੋ, ਗੱਲ ਬੀਸ਼ੇ ਫੌਜੀ ਨੇ ਟਿਕਾਣੇ ਲਾਈ ਹੈ। ਔਰ ਮੇਰੇ ਵੀਰੋ, ਤਾਜੋਕੇ ਪਿੰਡ ਹੈ, ਜ਼ਿਲ੍ਹੇ ਬਰਨਾਲੇ ਦੀਆਂ ਕਹਿੰਦੇ ਗੱਲਾਂ ਹੁੰਦੀਆਂ। ਲਓ ਸਾਹਮਣੇ ਕਹਿੰਦੇ ਬੂਟਾ ਰਾਮ ਨਿਵਾਸ ਦੀ ਕਹਿੰਦੇ ਧਰਤੀ ਦਾ ਕਹਿੰਦੇ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਜ਼ਿਲ੍ਹੇ ਬਠਿੰਡੇ ਦੀ ਕਹਿੰਦੇ ਧਰਤੀ ਦਾ ਮੇਰੇ ਮਿੱਤਰੋ, ਆਹ ਨੌਜਵਾਨ ਕਬੱਡੀ ਕਬੱਡੀ ਕਰਦਾ ਹੋਇਆ ਹੈ। ਆਹ ਹੈ ਬੂਟਾ ਕਹਿੰਦੇ ਨੌਜਵਾਨ, ਸਿਰੇ ਦਾ ਪੁਆਇੰਟ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। ਵੀ ਬੋਤਾ ਬਰਸਾਲਾਂ ਵਾਲਾ ਮੀਆਂਵਾਲੀ ਵੇਖਦੇ ਸੀ, ਜਾ ਕੇ ਨਨਕਾਣੇ ਘਰ ਬਾਬੇ ਨਾਨਕ ਦਾ ਵੇਖਦੇ ਸੀ। ਕਿੰਨਾ ਚੰਗਾ ਹੁੰਦਾ ਸੀ ਜੋ ਦੌਰ ਦੂਰ ਹੋ ਗਿਆ, ਸ਼ਹਿਰ ਜਗਰਾਵਾਂ ਤੋਂ ਲਾਹੌਰ ਦੂਰ ਹੋ ਗਿਆ। ਆਓ ਸ਼ਹਿਰ ਜਗਰਾਵਾਂ ਤੋਂ।
ਆਓ ਲਾਹੌਰ ਦੂਰ ਹੋ ਗਿਆ, ਬਾਕੀ ਗੱਲ ਸਹੀ ਹੈ। ਲਓ ਸਾਹਮਣੇ ਕਹਿੰਦੇ ਗੱਲਾਂ ਹੁੰਦੀਆਂ ਨੇ, ਕਹਿੰਦੇ ਨਾਭੇ ਸ਼ਹਿਰ ਤੋਂ ਓਨੀ ਦੂਰੀ ਕਹਿੰਦੇ ਲਾਹੌਰ ਦਾ ਬਾਰਡਰ ਹੈ, ਓਨੀ ਦੂਰੀ ਕਹਿੰਦੇ ਦਿੱਲੀ ਹੈ। ਤਾਂਹੀਓਂ ਕਹਿੰਦੇ ਨਾਭੇ ਸ਼ਹਿਰ ਨੂੰ ਦੁਨੀਆ, ਆਓ ਸੈਂਟਰ ਜਿਹੜਾ ਕਹਿੰਦੇ ਸੈਂਟਰ ਸ਼ਹਿਰ ਕਹਿੰਦੀ ਹੈ ਮੇਰੇ ਮਿੱਤਰੋ ਇੰਡੀਆ ਦਾ। ਗੱਲਾਂ ਕਹਿੰਦੇ ਚੱਲੀਆਂ ਨੇ। ਲਓ ਸਾਹਮਣੇ ਕਹਿੰਦੇ ਕਬੱਡੀ ਪੈਂਦੀ ਹੈ, ਇਧਰਲੇ ਪਾਸੇ ਵੇਖਦੇ ਆ, ਆਓ ਕਹਿੰਦੇ ਗੱਟੂ ਮੇਰੇ ਮਿੱਤਰੋ।
ਆਹ ਗੱਟੂ ਹੈ ਕਹਿੰਦੇ ਰੰਘੜਿਆਲ ਵਾਲਾ ਮੇਰੇ ਵੀਰੋ, ਜ਼ਿਲ੍ਹੇ ਬਠਿੰਡੇ।
ਕਹਿੰਦੇ ਹਰੂ ਵਾਲੇ ਬੂਟੇ ਸੰਧੂ ਦੀਆਂ ਗੱਲਾਂ ਆਓ ਗਰਾਊਂਡਾਂ ਦੇ ਵਿੱਚ ਕਹਿੰਦੇ ਚੱਲੀਆਂ ਨੇ। ਆਓ ਸਾਹਮਣੇ ਗੱਟੂ ਕਹਿੰਦੇ ਗੱਲ ਲਾ ਪਾਉ ਟਿਕਾਣੇ, ਰੰਘੜਿਆਲ ਪਿੰਡ ਵਾਲਾ, ਬਾਗ ਗੁਰਨੇ ਤੇ ਕੁਲਾ ਹਰਿਆਣਾ, ਇਹ ਟੀਮਾਂ ਗਰਾਊਂਡ ਦੇ ਲਾਗੇ ਆ ਜਾਣ। ਆਓ ਲਾਡੀ ਕਹਿੰਦੇ ਔਲਖ ਪਰਿਵਾਰ ਦਾ ਗੁਰਨੇ ਵਾਲਾ ਕਹਿੰਦੇ ਪੁੱਜਿਆ ਹੋਇਆ ਸਾਡਾ ਵੀਰ, ਐਨ ਤਿਆਰ ਹੈ ਕਬੱਡੀ ਦੇ ਨਾਲ ਮੇਰੇ ਮਿੱਤਰੋ, ਕਿਉਂਕਿ ਪਹਿਲੀਆਂ ਦਾ ਯਾਰ ਹੈ। ਇਹ ਗੱਲਾਂ ਕਹਿੰਦੇ ਗੁਰਨਿਆਂ ਦੇ ਵਿੱਚ, ਪਹਿਲੀਆਂ ਦੇ ਵਿੱਚ ਲਾਡੀ ਹੋਰਾਂ ਨੇ ਕਰਵਾਈਆਂ ਨੇ। ਉਹ ਕੁਲਵਿੰਦਰ ਝਲਵੇੜੇ ਵਾਲੇ ਨੇ ਜ਼ਿੰਦਗੀ ਦੀ ਪਹਿਲੀ LAD 2018 ਦੇ ਵਿੱਚ ਉਹ ਗੁਰਨਿਆਂ ਦੇ ਮੇਲੇ ਤੇ ਜਿੱਤੀ ਤੇ ਫਿਰ ਲੋਕਾਂ ਦੇ ਸਾਹਮਣੇ ਆਇਆ ਤੇ ਨੰਬਰ ਜਿਹੜਾ ਕਹਿੰਦੇ ਟਾਪ ਦਾ, ਜਿਹੜਾ ਬੂਟੇ ਨੇ ਕਹਿੰਦੇ ਆਪਣੀ ਟੀਮ ਲਈ ਕਹਿੰਦੇ ਜੋੜ ਦਿੱਤਾ ਹੈ। ਵੀ ਹੁੰਦੇ ਭਲਵਾਨ ਨਹੀਂ ਪੈਦਾ ਦੁੱਧ ਪਾ ਕੇ ਡੇਅਰੀ ਤੇ, ਫਿਰਦੇ ਨਹੀਂ ਵਿੱਚ ਮੈਦਾਨ ਦੇ।
ਆਹ ਪਲਦੇ ਜੋ ਚੈਰੀ ਤੇ।
ਆਹ ਗੁੱਡੀ ਮਿੱਤਰਾ ਉਹਦੀ ਚੜ੍ਹਦੀ।
ਆਹ ਮਿਹਨਤ ਜੋ ਕਰਦੇ ਨੇ।
ਜੱਗ ਤੇ ਫਿਰ ਟਾਵੇਂ ਰਿੰਕੂ ਆ, ਇਤਿਹਾਸ ਵੱਡਾ ਰਚਦੇ ਆ। ਬਾਕੀ ਕਹਿੰਦੇ ਇਤਿਹਾਸ ਰਚਣਾ ਪੈਣਾ ਹੈ। ਲਓ ਸਾਹਮਣੇ ਕਹਿੰਦੇ ਬਲਕਾਰ ਰੰਘੜਿਆਲ ਪਿੰਡ ਦਾ, ਕਹਿੰਦੇ ਰੂਪਾ ਖੇੜੀ ਦੇ ਬਲਕਾਰ ਦੀਆਂ ਯਾਦਾਂ ਨੇ। ਲਓ ਸਾਹਮਣੇ ਕਹਿੰਦੇ ਬਲਕਾਰ ਮੇਰੇ ਮਿੱਤਰੋ, ਗੱਲਾਂ ਟਿਕਾਣੇ ਲਾ ਪਾਊਗਾ। ਉਧਰਲੇ ਪਾਸੇ ਵੇਖਦੇ ਆ, ਆਓ ਵੇਖ ਬੱਲੇ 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 ਬੱਲੇ।
ਆਹ ਵਾਹ ਗੱਭਰੂ, ਨੰਬਰ ਧਾਵੀ ਦੇ ਲਈ ਜੁੜਦਾ ਹੋਇਆ ਖੇਡ ਦੇ ਮੈਦਾਨ ਦੇ ਵਿੱਚ। ਬਲਕਾਰ ਐਵੇਂ ਲਾ ਕੇ ਮਾਰੇ ਜਿਵੇਂ ਪੱਲੇਦਾਰ ਬੋਲ ਝਾੜ ਕੇ।
ਆਓ ਸੱਜਣ ਗਵੰਡੋਂ ਮੁੜ ਗਏ, ਬਾਕੀ ਕਹਿੰਦੇ ਗੱਲ ਸੱਚ ਆ ਮੇਰੇ ਮਿੱਤਰੋ। ਲਓ ਸਾਹਮਣੇ ਕਹਿੰਦੇ ਕਬੱਡੀ ਪਾਉਣ ਲਈ ਕਹਿੰਦੇ ਤਿਆਰ ਹੈ। ਰੰਘੜਿਆਲ ਵਾਲੇ ਨੇ ਪਿਛਲੇ ਦਿਨੀਂ ਲੜੀ ਸੋ ਉਮਰਾਹਾਂ ਦਾ ਮੇਲਾ ਜਿੱਤਿਆ ਹੈ। ਅੱਜ ਪਿੰਡ ਦਾ ਮੇਲਾ ਉਹ ਜਿੱਤਣ ਨੂੰ ਫਿਰਦੇ ਆ, ਅੱਜ ਪਿੰਡ ਦਾ ਮੇਲਾ ਜਿੱਤਣ ਨੂੰ ਫਿਰਦੇ ਆ। ਮੇਰੇ ਸੁਖਦੀਪ ਵੇਖ ਆ, ਮੁੰਡਾ ਸ਼ੇਰ ਖਾਂ ਪਰੇ ਪਿੰਡ ਦਾ ਹੈ, ਬਾਟਾਂ ਵੱਢਦਾ ਜਾਂਦਾ ਹੈ। ਤੇ 28 ਤਰੀਕ ਬਾਬੇ ਜੋਗੀ ਪੀਰ ਦਾ ਮੇਲਾ ਰੱਲੇ ਪਿੰਡ ਦੇ ਵਿੱਚ ਖੇਡਿਆ ਜਾਵੇਗਾ। 28 ਤਰੀਕ ਬਾਬੇ ਜੋਗੀ ਪੀਰ ਦੇ ਮੇਲੇ ਦੀ ਹੈ। 21 ਤੇ 22 ਤਰੀਕ ਕਹਿੰਦੇ ਮੋਹਨ ਸਿੰਘ ਵਾਲਾ ਪਿੰਡ ਹੈ।